ਰਾਜਵੀਰ ਜਵੰਦਾ ਦੀ ਮੌਤ ਹਾਦਸਾ ਸੀ ਜਾਂ ਇੱਕ ਸੋਚੀ ਸਮਝੀ ਤਰਕੀਬ? ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ, ਜਿਹੜੇ ਨਾਲ ਸੀ, ਕਿਉਂ ਨਹੀਂ ਹਲੇ ਤੱਕ ਉਹ ਪ੍ਰੈਸ ਦੇ ਸਾਹਮਣੇ ਆਏ? ਕਿਉਂ ਨਹੀਂ ਉਹਨਾਂ ਨੇ ਆਪਣੇ ਕੋਈ ਬਿਆਨ ਦਿੱਤੇ ਆ ਕੇ ਵੀ ਉਸ ਟਾਈਮ ਕੀ ਹੋਇਆ ਸੀ, ਕੀ ਨਹੀਂ? ਇੱਕ ਵੀ ਜਾਣਾ ਸਾਹਮਣੇ ਨਹੀਂ ਆਇਆ। ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਉਦੋਂ ਦੋ ਜਣੇ ਨਾਲ ਸੀ, ਚਲੋ ਸਾਹਮਣੇ ਵੀ ਆਏ। ਮੰਦਭਾਗੀ ਖਬਰ ਸੀ ਇਹ ਵੀ, ਬਹੁਤ ਬੁਰਾ ਉਹਦੇ ਨਾਲ ਵੀ ਹੋਇਆ ਔਰ ਰਾਜਵੀਰ ਜਵੰਦਾ ਦੇ ਨਾਲ ਵੀ ਹੋਇਆ ਤੇ ਦੀਪ ਸਿੱਧੂ ਵਾਸਤੇ ਵੀ ਇਹੀ ਸਭ ਕੁਝ ਹੋਇਆ। ਕੀ ਇਹ ਜਾਣਬੁੱਝ ਕੇ ਕੋਈ ਕਰ ਰਿਹਾ ਵਾ ਸਾਡੇ ਪੰਜਾਬ ਦੇ ਗੱਭਰੂਆਂ ਦੇ ਨਾਲ, ਜਿਹੜੇ ਹੋਣਹਾਰ ਗੱਭਰੂ, ਉਹਨਾਂ ਦੇ ਨਾਲ? ਕੀ ਇਹ ਕੋਈ ਸੋਚੀ ਸਮਝੀ ਤਰਕੀਬ? ਮੌਤ ਨਹੀਂ ਇਹ, ਇਹ ਐਕਸੀਡੈਂਟ ਨਹੀਂ ਹੈਗਾ, ਮਾਰਿਆ ਗਿਆ ਉਹਨੂੰ।